ਮਨਿੰਦਰ ਮਹਿਮੀ, son of Jaswant Singh rally. Thakkarwal. 50 number ਹੈ। ਅਗਲਾ ਮਨਿੰਦਰ ਸਿੰਘ ਵਾਸਤੇ ਮਾਣ ਵਾਲੀ ਗੱਲ ਹੈ। ਰਾਣਾ। ਅੱਗੇ ਦੂਜੀ ਕਲਾਸ, son of Pradeep Singh Thakkarwal.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸੰਤ ਬਾਬਾ ਦੂਲਾ ਸਿੰਘ ਮੈਮੋਰੀਅਲ ਪਬਲਿਕ ਸਕੂਲ ਵਿੱਚ ਅੱਜ ਬੱਚਿਆਂ ਦਾ ਰਿਜ਼ਲਟ ਜਿਹੜਾ ਡਿਕਲੇਅਰ ਕੀਤਾ ਗਿਆ, ਜਿਸ ਦੇ ਵਿੱਚ ਤਕਰੀਬਨ LKG ਦੇ 12 ਬੱਚੇ ਫਸਟ ਆਏ, ਸੈਕੰਡ ਆਏ, ਥਰਡ ਆਏ, ਜਿੱਦਾਂ ਕਾਫੀ ਕਾਫੀ ਬੱਚਿਆਂ ਨੇ ਨੰਬਰ ਲਏ ਆ। ਸੋ ਸਾਡੇ ਜਿਹੜੇ ਸਕੂਲ ਦੇ ਚੇਅਰਮੈਨ ਸਾਹਿਬ ਸੰਤ ਬਾਬਾ ਹਰਕ੍ਰਿਸ਼ਨ ਸਿੰਘ ਜੀ ਸੋਢੀ, ਉਹਨਾਂ ਵੱਲੋਂ ਸਾਨੂੰ ਖਾਸ ਹਦਾਇਤਾਂ ਆ ਕਿ ਬੱਚੇ ਜਿੰਨੇ ਵੀ ਹੁਸ਼ਿਆਰ ਆ, ਚਾਹੇ 20 ਆ, ਚਾਹੇ 30 ਆ, ਚਾਹੇ 40 ਆ, ਸਾਰੇ ਹੀ ਬੱਚਿਆਂ ਨੂੰ ਇਨਾਮ ਦਿਓ, ਪ੍ਰਾਈਜ਼ ਦਿਓ, ਤਾਂ ਕਿ ਬੱਚਿਆਂ ਦਾ ਹੌਸਲਾ ਬਣਿਆ ਰਹੇ ਔਰ ਜਿਨ੍ਹਾਂ ਨੂੰ ਨਹੀਂ ਮਿਲੇ ਉਹਨਾਂ ਨੂੰ ਦੇਖ ਕੇ ਇਹ ਹੋਵੇ ਕਿ ਅਗਲੀ ਵਾਰੀ ਅਸੀਂ ਵੀ ਜ਼ਿਆਦਾ ਪੜ੍ਹਾਈ ਕਰੀਏ ਤੇ ਸਾਨੂੰ ਵੀ ਇਨਾਮ ਮਿਲੇ। ਸੋ ਬਹੁਤ ਵਧੀਆ ਰਿਸਪੌਂਸ ਰਿਹਾ, ਬੱਚਿਆਂ ਨੇ ਕਾਫੀ ਵਧੀਆ ਨੰਬਰ ਲਏ ਆ ਤੇ ਤਕਰੀਬਨ 90% ਤੋਂ ਉੱਪਰ ਹੀ ਆ ਸਾਰੇ ਬੱਚਿਆਂ ਦੇ ਨੰਬਰ। ਕਾਫੀ ਬੱਚੇ ਹੁਸ਼ਿਆਰ ਹੈਗੇ ਆ ਤੇ ਸਾਡਾ ਜੋ ਮੇਨ ਆ, ਅਸੀਂ ਗਰੀਬ ਬੱਚਿਆਂ ਨੂੰ ਖਾਸ ਤੌਰ ਤੇ ਸਾਡੇ ਕੋਲ ਬਹੁਤ ਜ਼ਿਆਦਾ ਪੜ੍ਹਦੇ ਆ ਤੇ ਅਸੀਂ ਜਿਹੜਾ ਫੀਸਾਂ ਆਮ ਆਲੇ ਦੁਆਲੇ ਦੇ ਸਕੂਲਾਂ ਨਾਲੋਂ ਕਾਫੀ ਹੱਦ ਤੱਕ ਘੱਟ ਆ ਔਰ ਕਿਰਾਇਆ ਵੀ ਘੱਟ ਆ। ਅਸੀਂ ਚਾਹੁੰਦੇ ਆ ਕੋਈ ਵੀ ਗਰੀਬ ਜਿਹੜਾ ਆ ਪਬਲਿਕ ਸਕੂਲ ਦੇ ਵਿੱਚ ਪੜ੍ਹਾਉਣਾ ਚਾਹੁੰਦਾ ਹੈ ਆਪਣੇ ਬੱਚੇ ਨੂੰ, ਉਹ ਇੱਕੋ ਇੱਕ ਸਕੂਲ ਆ, ਸੰਤ ਬਾਬਾ ਦੂਲਾ ਸਿੰਘ ਸਕੂਲ। ਸਟਾਫ ਵੀ ਵਧੀਆ ਆ, ਪੜ੍ਹਾਈ ਵੀ ਵਧੀਆ ਆ, ਸਾਰਾ ਕੁਝ ਵਧੀਆ ਆ। ਸੋ ਇਸੇ ਕਰਕੇ ਸਾਡੇ ਮਹਾਂਪੁਰਸ਼ਾਂ ਨੇ ਵੀ ਸਾਨੂੰ ਦੱਸਿਆ ਆ ਕਿ ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਇਸੇ ਫਲਸਫੇ ਨਾਲ ਨੋ ਪ੍ਰੋਫਿਟ ਨੋ ਲਾਸ ਦੇ ਉੱਤੇ ਇਹ ਸਕੂਲ ਚੱਲਦਾ ਆ। ਅਸੀਂ ਕਿਸੇ ਦੇ ਕੋਲੋਂ ਵਾਧੂ ਫੀਸ ਨਹੀਂ ਲੈਂਦੇ, ਜਿਹਦੇ ਵਿੱਚੋਂ ਸਾਡੇ ਕੋਲ ਤਕਰੀਬਨ ਹਰ ਇੱਕ ਵਾਰ 30% ਇੱਦਾਂ ਦੇ ਬੱਚੇ ਆ ਜਿਨ੍ਹਾਂ ਦੀਆਂ ਫੀਸਾਂ ਮਾਫ ਕੀਤੀਆਂ ਹੋਈਆਂ ਆ। ਕਈਆਂ ਦੇ ਸਿਰ ਦੇ ਉੱਤੇ ਪਿਤਾ ਨਹੀਂ ਹੈਗੇ, ਉਹਨਾਂ ਤੋਂ ਅਸੀਂ ਫੀਸ ਨਹੀਂ ਲੈਂਦੇ। ਕਿਸੇ ਦੇ ਕੋਈ ਆਪਣੇ ਮਾਪਿਆਂ ਦੇ ਬੇਟੀ ਰਹਿੰਦੀ ਆ ਕੇ ਉਹਦਾ ਬੱਚਾ ਪੜ੍ਹਦਾ ਹੈ, ਉਹਦੇ ਕੋਲੋਂ ਫੀਸ ਨਹੀਂ ਲੈਂਦੇ। ਕਾਫੀ ਹੱਦ ਤੱਕ ਅਸੀਂ ਫੀਸਾਂ ਦੇ ਵਿੱਚ ਛੋਟ ਦਿੱਤੀ ਹੋਈ ਆ। ਸੋ ਸਾਰਿਆਂ ਨੂੰ ਬੇਨਤੀ ਆ ਕਿ ਆਪਣੇ ਬੱਚਿਆਂ ਨੂੰ ਸੰਤ ਬਾਬਾ ਦੂਲਾ ਸਿੰਘ ਮੈਮੋਰੀਅਲ ਪਬਲਿਕ ਸਕੂਲ ਠੱਕਰਵਾਲ ਮੌਜਮ ਮਜਾਰਾ ਵਿੱਚ ਦਾਖਲ ਕਰਵਾਓ, ਆਪਣੇ ਵਧੀਆ ਬੱਚਿਆਂ ਨੂੰ ਪੜ੍ਹਾਈ ਕਰਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਤ ਬਾਬਾ ਦੂਲਾ ਸਿੰਘ ਜੀ ਮੈਮੋਰੀਅਲ ਪਬਲਿਕ ਸਕੂਲ ਦਾ ਸਾਲਾਨਾ ਜੋ ਰਿਜ਼ਲਟ ਹੈ, ਉਹ ਅੱਜ ਡਿਕਲੇਅਰ ਕੀਤਾ ਗਿਆ ਹੈ। ਸਾਰੇ ਬੱਚਿਆਂ ਨੇ ਬਹੁਤ ਹੀ ਮਿਹਨਤ ਦੇ ਨਾਲ ਵਧੀਆ ਅੰਕ ਪ੍ਰਾਪਤ ਕੀਤੇ ਹਨ। ਤੇ ਮੈਂ ਸਾਰੇ ਹੀ ਸਟਾਫ ਨੂੰ ਤੇ ਸਾਰੇ ਹੀ ਪੇਰੈਂਟਸ ਨੂੰ ਉਹਨਾਂ ਦੀ ਇਸ ਮਿਹਨਤ ਵਾਸਤੇ ਮੁਬਾਰਕਬਾਦ ਦਿੰਦਾ ਹਾਂ, ਕਿਉਂਕਿ ਸਾਡੀ ਜੋ ਮੈਨੇਜਮੈਂਟ ਹੈ, ਸੰਤ ਬਾਬਾ ਹਰਕ੍ਰਿਸ਼ਨ ਸਿੰਘ ਜੀ ਸੋਢੀ ਸਾਹਿਬ, ਦਰਸ਼ਨ ਸਿੰਘ ਜੀ ਰਾਜਾ ਸਾਡੇ ਭਾਜੀ, ਸਰਬਜੀਤ ਸਿੰਘ ਜੀ ਸਾਡੇ ਵਾਈਸ ਪ੍ਰੈਜ਼ੀਡੈਂਟ, ਲਗਾਤਾਰ ਸਾਡੇ ਨਾਲ ਸੰਪਰਕ ਵਿੱਚ ਰਹਿੰਦੇ ਹਨ ਤੇ ਉਹ ਸਾਡੇ ਹਮੇਸ਼ਾ ਸਾਨੂੰ ਹੌਸਲਾ ਅਫਜ਼ਾਈ ਦਿੰਦੇ ਰਹਿੰਦੇ ਹਨ ਕਿ ਬੱਚਿਆਂ ਦੀ ਜਿਹੜਾ ਹੈ ਉਹ ਮਿਹਨਤ ਨਾਲ ਬੱਚਿਆਂ ਦੀ ਪੜ੍ਹਾਈ ਕਰਵਾਈ ਜਾਵੇ, ਤਾਂ ਕਿ ਬੱਚੇ ਜਿਹੜੇ ਹਨ ਵਧੀਆ ਅੰਕ ਲੈ ਕਰਕੇ ਪਾਸ ਹੋ ਸਕਣ ਅਤੇ ਜੀਵਨ ਵਿੱਚ ਵਧੀਆ ਉਹਨਾਂ ਦੀ ਜਿਹੜੀ ਹੈ ਪ੍ਰਾਪਤੀਆਂ ਕਰ ਸਕਣ। ਤੋਂ ਸਾਰੇ ਹੀ ਸਟਾਫ ਨੂੰ, ਪ੍ਰਬੰਧਕ ਕਮੇਟੀ ਨੂੰ ਤੇ ਬੱਚਿਆਂ ਨੂੰ ਤੇ ਉਹਨਾਂ ਦੇ ਪੇਰੈਂਟਸ ਨੂੰ ਮੇਰੇ ਵੱਲੋਂ ਉਹਨਾਂ ਦੇ ਰਿਜ਼ਲਟ ਦੇ ਬੱਚਿਆਂ ਨੂੰ ਪਾਸ ਹੋਣ ਤੇ ਲੱਖ ਲੱਖ ਮੁਬਾਰਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।